Hoshiarpur Nagar Nigam ਦੇ ਕਾਮਿਆਂ ਵੱਲੋਂ ਪੱਕੇ ਹੋਣ ਦੇ ਚੱਲਦੇ ਹੋਏ ਕੀਤੀ ਗਈ ਸੀ ਹੜਤਾਲ। ਇਸ ਮੌਕੇ ਦੇ ਉੱਤੇ MLA Hoshiarpur Bram Shanker Jimpa ਕਾਮਿਆਂ ਨੂੰ ਮਿਲੇ ਅਤੇ ਦਿੱਤਾ ਆਸ਼ਵਾਸਨ। ਕੀ ਹੋਈ ਗੱਲਬਾਤ, ਜਾਣਕਾਰੀ ਦਿੰਦੇ ਹੋਏ MLA Bram Shanker Jimpa.
ਹਾਂਜੀ ਸਰ।
ਸਰ, ਅੱਜ ਆਊਟਸੋਰਸ ਮੁਲਾਜ਼ਮਾਂ ਦੀ ਹੜਤਾਲ ਤੇ ਕੀ ਬਣਿਆ ਜੀ?
ਅਸੀਂ ਮੁਲਾਜ਼ਮਾਂ ਸਾਰੇ ਛੋਟੇ ਭਰਾ, ਸਾਡੇ ਪਰਿਵਾਰ ਦੇ ਮੈਂਬਰ ਹੈ ਔਰ ਬੜੇ ਲੰਬੇ ਅਰਸੇ ਤੋਂ ਕਾਰਪੋਰੇਸ਼ਨ 'ਚ ਆਪਣਾ ਬੜਾ ਯੋਗਦਾਨ ਪਾ ਰਹੇ ਆ। ਜਿਹੜਾ ਵੀ ਡਿਪਾਰਟਮੈਂਟ ਉਹਨਾਂ ਨੂੰ ਮਿਲਿਆ, ਕੋਈ ਡਰਾਈਵਰ ਹੈ, ਕੋਈ ਮਾਲੀ ਦੇ ਤੌਰ ਤੇ ਹੈ, ਕਿਸੇ ਨੂੰ ਕਾਰਪੋਰੇਸ਼ਨ ਕੋਈ ਉਹਦਾ ਰਾਹ ਦਾ ਕੰਮ ਦੇ ਦਿੰਦੀ ਹੈ, ਠੀਕ ਹੈ ਨਾ ਜੀ, ਜਿੰਨੇ ਵੀ ਕੰਮ ਇਹਨਾਂ ਕੋਲ ਹੈਗੇ ਆ। ਔਰ ਮੈਂ ਸਿਰਫ ਉਹਨਾਂ ਨੂੰ ਇਹ ਕਿਹਾ ਕਿ ਸਰਕਾਰ ਤੁਹਾਡੇ ਲਈ ਜੋ ਵੀ ਹੈਗਾ, ਮੈਂ ਤੁਹਾਡੇ ਬਤੌਰ MLA ਤੁਹਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਪਹੁੰਚਾਉਣ ਦੀ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ, ਹੁਣ ਵੀ ਕਰਾਂਗਾ। ਆਪਾਂ ਰਲ ਮਿਲ ਕੇ ਕੰਮ ਕਰੀਏ। ਸਰਕਾਰ ਨੇ ਪਹਿਲਾਂ ਵੀ ਮੀਟਿੰਗਸ ਕੀਤੀਆਂ, ਸਬ ਕਮੇਟੀ ਬਣੀ ਹੈ ਮਿਨਿਸਟਰਸ ਦੀ, ਜਿਹਦੇ 'ਚ ਫਾਈਨਾਂਸ ਮਿਨਿਸਟਰ ਸਾਹਿਬ ਲੀਡਰ ਹੁੰਦੇ ਆ, ਉਹ ਕਰ ਰਹੇ ਆ, ਉਹ ਸਾਰੀ ਚਰਚਾ ਕਰ ਰਹੇ ਆ ਵੀ ਕਿੱਦਾਂ ਕਿੱਦਾਂ ਸਰਕਾਰ ਇਹਨਾਂ ਲਈ ਜੋ ਬੈਸਟ ਕਰ ਸਕਦੀ ਹੈ, ਕਰਨ ਦੀ ਕੋਸ਼ਿਸ਼ ਕਰੇਗੀ। ਮੇਰੇ ਨਾਲ ਮੇਅਰ ਸਾਹਿਬ ਵੀ ਹੈ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਵੀ ਹੈ ਔਰ ਸਾਰੇ SE ਸਾਹਿਬ ਵੀ ਹੈ। ਤੋ ਡੈਫੀਨੇਟਲੀ ਹੈ, ਅਸੀਂ ਜੋ ਹੈਗਾ ਅੱਜ ਮੈਨੂੰ ਲੱਗਦਾ ਇਹ ਕੰਮ ਤੇ ਸਾਰੇ ਜਾਊਗੇ, ਮੈਨੂੰ ਪੂਰਨ ਉਮੀਦ ਹੈ।
ਸਰ, ਸ਼ਹਿਰ ਦੇ ਮੰਤਰੀ ਹੈ, ਉਹ ਕਿਉਂ ਨਹੀਂ ਇਸ ਚੀਜ਼ ਨੂੰ ਗੰਭੀਰਤਾ ਨਾਲ ਲੈ ਰਹੇ?
ਦੇਖੋ, ਹੋ ਸਕਦਾ ਉਹ
ਦਿਨ ਵੀ 17-18 ਦਿਨ ਹੜਤਾਲ ਰਹੀ ਹੈ, ਉਹ ਸ਼ਹਿਰ 'ਚ ਰਹੇ, ਆਪਣੇ ਹਲਕੇ 'ਚ ਘੁੰਮਦੇ ਰਹੇ ਆ, ਪਿੰਡਾਂ ਦੀ ਸਮੱਸਿਆਵਾਂ ਸੁਣੀਆਂ, ਕੱਲ੍ਹ ਵੀ ਸੁਣੀਆਂ ਉਹਨਾਂ ਨੇ, ਸਰਕਾਰੀ ਪ੍ਰੈਸ ਨੋਟ ਜਾਰੀ ਹੋਇਆ ਉਹਦਾ, ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈ ਕਿ ਕਰਮਚਾਰੀਆਂ ਦੀ ਗੱਲ ਸੁਣ ਸਕਣ?
ਦੇਖੋ, ਉਹਨਾਂ ਦੀ ਆਪਣੀ ਮਸਰੂਫੀਅਤ ਹੋ ਸਕਦੀ ਹੈ। ਮੈਂ ਤਾਂ ਇਹੀ ਗੱਲ ਕਹਿ ਸਕਦਾ ਇਹਦੇ ਉੱਤੇ ਵੀ ਕੋਈ ਕਿੰਨਾ ਬਿਜ਼ੀ ਹੈ ਔਰ ਮੈਂ ਡੈਫੀਨੇਟਲੀ ਹੈ ਵੀ ਜ਼ਿਆਦਾ ਦੇਖੋ, ਜਿਹੜੀ ਸਬ ਕਮੇਟੀ ਬਣੀ ਹੈ, ਉਹਦੇ ਵਿੱਚ ਲੋਕ ਜਿਹੜਾ ਵੀ ਮਿਨਿਸਟਰ ਹੁੰਦਾ, ਉਹਦੇ ਜ਼ਿਆਦਾ ਅਖਤਿਆਰਾਤ ਹੁੰਦੇ ਆ। ਔਰ ਮੈਂ ਮੁਲਾਜ਼ਮਾਂ ਨੂੰ ਵੀ ਕਹਿੰਦਾ ਵੀ ਇਹ ਸਾਰੀ ਜਿਹੜੀ ਆਪਣੀ ਜਿਹੜੀ ਗੱਲ ਆ, ਉਹਨਾਂ ਤੱਕ ਪਹੁੰਚਾਉਂਦੇ ਰਹੋ। ਉਹ ਬਹੁਤ ਸਾਰੇ ਮੁਲਾਜ਼ਮ ਉਹਨਾਂ ਕੋਲ ਜਾਂਦੇ ਵੀ ਆ, ਉਹਨਾਂ ਕੋਲ ਆਪਣੀਆਂ ਮੰਗਾਂ ਲੈ ਕੇ ਜਾਂਦੇ ਵੀ ਆ। ਔਰ ਕਿਉਂਕਿ ਫੈਸਲੇ ਉਸ ਕਮੇਟੀ ਨੇ ਲੈਣੇ ਹੁੰਦੇ ਆ, ਤਾਂ ਮੈਨੂੰ ਲੱਗਦਾ, ਮੈਂ ਉਮੀਦ ਕਰਦਾ ਵੀ ਉਹ ਵੀ ਇਸ ਚੀਜ਼ ਨੂੰ ਬੜੀ ਗੰਭੀਰਤਾ ਨਾਲ ਲਊਗੇ ਇਹਨਾਂ ਚੀਜ਼ਾਂ। ਬਹੁਤ ਬਹੁਤ ਧੰਨਵਾਦ।